ਪੇਸ਼ ਹੈ ਕਿਸਾਨ ਵੀਰਾਂ ਤੇ ਕਿਸਾਨ ਬੀਬੀਆਂ ਲਈ ਸਾਡਾ ਰੋਜ਼ਾਨਾ ਪ੍ਰੋਗਰਾਮ ਕਿਸਾਨ ਵਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਨੇ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਵੀ ਜਿਹੜੇ ਸਾਡੇ ਡੇਅਰੀ ਦੇ ਪ੍ਰੋਡਕਟ ਨੇ, ਵੀ ਜਿਹੜਾ ਦੁੱਧ ਉਤਪਾਦਨ ਕਿਸਾਨ ਵੀਰ ਕਰਦੇ ਨੇ, ਉਹ ਖਾਲੀ ਦੁੱਧ ਹੀ ਵੇਚਦੇ ਨੇ, ਪਰ ਜੇਕਰ ਉਹਨਾਂ ਦੀ ਵੈਲਿਊ ਐਡੀਸ਼ਨ ਕਰੀਏ, ਯਾਨੀ ਕਿ ਦੁੱਧ ਤੇ ਦੁੱਧ ਦੇ ਪਦਾਰਥ ਬਣਾਈਏ ਤੇ ਉਹਨੂੰ ਫਿਰ ਮਾਰਕੀਟਿੰਗ ਉਹਦੀ ਕਰੀਏ, ਤੇ ਉਹਦਾ ਕਿੰਨਾ ਕੁ ਫਾਇਦਾ ਕਿਸਾਨਾਂ ਨੂੰ ਮਿਲਦਾ ਤੇ ਕਿੰਨਾ ਕੁ ਉਹ ਲਾਹਾ ਲੈ ਸਕਦੇ ਨੇ, ਕਿਵੇਂ ਉਹ ਕਰ ਸਕਦੇ ਨੇ, ਕਿਹੜੇ ਕਿਹੜੇ ਪ੍ਰੋਡਕਟ ਹੋ ਸਕਦੇ ਨੇ, ਉਹਦੇ ਬਾਰੇ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਡਾਕਟਰ ਪਾਰੁਲ ਗੁਪਤਾ, ਜੋ ਕਿ ਕੇ ਵੀ ਕੇ ਮੋਹਾਲੀ ਤੋਂ ਸਾਡੇ ਨਾਲ ਸਾਡੇ ਵਿੱਚ ਅੱਜ ਆਈ ਹੈ ਸਾਡੇ ਸਟੂਡੀਓ ਦੇ ਵਿੱਚ, ਤੇ ਉਹ ਸਾਨੂੰ ਦੱਸਣਗੇ ਕਿ ਜਿਹੜੀ ਡੇਅਰੀ ਪ੍ਰੋਡਕਟਸ ਨੇ ਉਹਨਾਂ ਦੀ ਵੈਲਿਊ ਐਡੀਸ਼ਨ ਦਾ ਕੀ ਫਾਇਦਾ ਹੈਗਾ, ਕਿਵੇਂ ਕਰਨੀ ਆ ਤੇ ਕਿਹੜੇ ਕਿਹੜੇ ਪ੍ਰੋਡਕਟ ਕਰਨੀ ਆ। ਪਹਿਲਾਂ ਤੇ ਮੈਡਮ ਗੁਪਤਾ ਜੀ, ਤੁਹਾਡਾ ਸਾਡੇ ਸਟੂਡੀਓ 'ਚ ਸਵਾਗਤ ਹੈਗਾ।
ਬਹੁਤ ਬਹੁਤ ਧੰਨਵਾਦ ਸਰ ਜੀ।
ਮੈਡਮ, ਆਪਾਂ ਜਾਣਨਾ ਚਾਹਾਂਗੇ, ਜਿਵੇਂ ਕਿ ਸਾਡਾ ਅੱਜ ਦਾ ਵਿਸ਼ਾ ਹੈ ਵੀ ਵੈਲਿਊ ਐਡੀਸ਼ਨ, ਪਹਿਲਾਂ ਤਾਂ ਇਹ ਦੱਸੋ ਸਾਨੂੰ ਕਿ ਇਹ ਵੈਲਿਊ ਐਡੀਸ਼ਨ ਹੁੰਦੀ ਕੀ ਹੈ?
ਜੀ ਸਰ, ਦੇਖੀਏ, ਵੈਲਿਊ ਐਡੀਸ਼ਨ ਜੇ ਆਪਾਂ ਬਹੁਤ ਹੀ ਸਰਲ ਭਾਸ਼ਾ ਵਿੱਚ ਕਹੀਏ ਤਾਂ ਵੈਲਿਊ ਐਡੀਸ਼ਨ ਦਾ ਮਤਲਬ ਹੋਗਾ ਕਿਸੇ ਵੀ ਚੀਜ਼ ਦੇ ਵਿੱਚ ਵੈਲਿਊ ਨੂੰ ਐਡ ਕਰਨਾ। ਆਪਾਂ ਇੱਥੇ ਜਿਵੇਂ ਦੁੱਧ ਦੀ ਗੱਲ ਕਰ ਰਹੇ ਹਾਂ ਤੇ ਦੁੱਧ ਦੇ ਵਿੱਚ ਆਪਾਂ ਵੈਲਿਊ ਕਿੱਦਾਂ ਐਡ ਕਰ ਸਕਦੇ? ਜੇ ਆਪਾਂ ਦੇਖੀਏ ਤਾਂ ਪ੍ਰਾਈਵੇਟ ਕੰਪਨੀਆਂ ਨੇ, ਆਪਾਂ ਬਾਜ਼ਾਰ ਵਿੱਚ ਦੇਖਿਆ ਹੋਇਆ, ਆਪਾਂ ਰਾਅ ਮਿਲਕ ਵੀ ਸੇਲ ਕਰਦੇ ਹਾਂ ਔਰ ਪੈਕੇਟ ਵਾਲਾ ਦੁੱਧ ਵੀ ਵੇਚਦੇ ਹਾਂ, ਤੇ ਜਿਹੜਾ ਪੈਕੇਟ ਵਾਲਾ ਦੁੱਧ ਹੈ ਉਹ ਆਪਣੀ ਵੈਲਿਊ ਐਡੀਸ਼ਨ ਹੈ, ਜਿਹਦੇ ਨਾਲ ਅਸੀਂ ਦੁੱਧ ਦੀ ਸ਼ੈਲਫ ਲਾਈਫ ਵਧਾ ਰਹੇ ਹਾਂ। ਰਾਅ ਮਿਲਕ ਦੀ ਜਿਹੜੀ ਸਾਡੀ ਸ਼ੈਲਫ ਲਾਈਫ ਹੈ ਉਹ ਚਾਰ ਕੁ ਘੰਟੇ ਦੀ ਹੈ। ਜੇ ਆਪਾਂ ਉਹਨੂੰ ਪਾਸਚਰਾਈਜ਼ ਕਰ ਦਿੰਦੇ ਹਾਂ ਤਾਂ ਉਹ ਸਾਡਾ ਦੋ ਦਿਨ ਤੱਕ ਚ- ਦੁੱਧ ਚੱਲ ਜਾਂਦਾ ਹੈ। ਤਾਂ ਇੱਦਾਂ ਹੀ ਹੈ ਕਿ ਆਪਾਂ ਕੋਈ ਵੀ ਰਾਅ ਪ੍ਰੋਡਕਟ ਜਿਹੜਾ ਸਾਡੇ ਕੋਲ ਹੈ, ਉਹਦੀ ਥੋੜ੍ਹੀ ਪ੍ਰੋਸੈਸਿੰਗ, ਪ੍ਰੈਜ਼ਰਵੇਸ਼ਨ ਟੈਕਨੀਕਸ ਨੂੰ ਅਪਣਾ ਕੇ ਉਹਦੀ ਸ਼ੈਲਫ ਲਾਈਫ ਵਧਾਈਏ ਔਰ ਉਹਦੇ ਤੋਂ ਜ਼ਿਆਦਾ ਮੁਨਾਫਾ ਕਮਾ ਸਕੀਏ।
ਜੀ, ਤੇ ਇਹ ਤਾਂ ਗੱਲ ਹੋਈ ਵੀ ਆਪਾਂ ਨਾ ਕਿਵੇਂ ਉਹਦੀ ਵੈਲਿਊ ਐਡੀਸ਼ਨ ਦਾ ਕੀ ਹੈਗਾ। ਹੁਣ ਇਹਦੀ ਇੰਪੋਰਟੈਂਸ ਦੀ ਗੱਲ ਕਰੀਏ ਤੇ ਕੀ ਇਹਦਾ ਮਹੱਤਤਾ ਦਾ ਕੀ ਹੈਗਾ ਅੱਜ ਦੇ ਟਾਈਮ ਦੇ ਨਾਲ?
ਅੱਜ ਦੇ ਟਾਈਮ ਦੇ ਵਿੱਚ ਵੈਲਿਊ ਐਡੀਸ਼ਨ ਦੀ ਮਹੱਤਤਾ ਬਹੁਤ ਹੀ ਹੈ।
ਜ਼ਿਆਦਾ ਹੈ, ਕਿਉਂਕਿ ਆਪਾਂ ਦੇਖੀਏ ਸਰਕਾਰ ਵੀ ਕਿਸਾਨਾਂ ਦੀ ਆਏ ਦੁੱਗਣਾ ਕਰਨ ਦੇ ਉੱਪਰ ਜ਼ਿਆਦਾ ਜ਼ੋਰ ਦੇ ਰਹੀ ਹੈ। ਤਾਂ ਵੈਲਿਊ ਐਡੀਸ਼ਨ ਦੇ ਨਾਲ ਇੱਕ ਤਾਂ ਸਾਡਾ ਜਿਹੜਾ ਰॉ ਪ੍ਰੋਡਕਟ ਹੈ, ਜੇ ਦੁੱਧ ਹੋ ਗਿਆ ਜਾਂ ਕੋਈ ਹੋਰ ਚੀਜ਼ ਹੋ ਗਈ, ਉਹਦੀ ਆਪਾਂ ਸ਼ੈਲਫ ਲਾਈਫ ਵਧਾ ਸਕਦੇ ਹਾਂ। ਜੇ ਆਪਾਂ ਦੁੱਧ ਦੀ, ਮੈਂ ਪਹਿਲੇ ਵੀ ਕਿਹਾ ਕਿ ਚਾਰ ਘੰਟੇ ਦੀ ਸ਼ੈਲਫ ਲਾਈਫ ਤੋਂ ਵਧਾ ਕੇ ਆਪਾਂ ਉਹਨੂੰ ਦੋ ਦਿਨ ਤੱਕ ਲੈ ਕੇ ਜਾਣਾ ਹੈ, ਜਾਂ ਹੋਰ ਤਰੀਕੇ ਅਪਣਾ ਕੇ ਅਸੀਂ ਉਹਨੂੰ ਸੱਤ ਦਿਨ ਤੱਕ ਵੀ ਸਟੋਰ ਕਰ ਸਕਦੇ ਹਾਂ, ਕੁਛ ਅਲੱਗ-ਅਲੱਗ ਤਰ੍ਹਾਂ ਦੇ ਡੇਅਰੀ ਪ੍ਰੋਡਕਟ ਬਣਾ ਕੇ। ਅਤੇ ਉੱਦਾਂ ਹੀ ਇੱਕ ਤਾਂ ਹੋ ਗਿਆ ਸ਼ੈਲਫ ਲਾਈਫ ਵਧਾਉਣਾ ਪਹਿਲਾ ਇਹਦਾ ਇੰਪੋਰਟੈਂਸ। ਦੂਸਰੀ ਜਿਹੜੀ ਹੈਗੀ ਹੈ ਉਹ ਹੈ ਇਹਦੇ ਤੋਂ ਆਪਾਂ ਮੁਨਾਫਾ ਜ਼ਿਆਦਾ ਕਮਾ ਸਕਦੇ ਹਾਂ। ਜਿਵੇਂ ਕਿ ਆਪਾਂ ਜੇ ਕੱਚਾ ਦੁੱਧ ਵੇਚ ਰਹੇ ਹਾਂ ਤਾਂ ਆਪਣਾ ਚਾਲੀ ਰੁਪਏ, ਪੰਜਾਹ ਰੁਪਏ ਰੇਟ ਜਾ ਰਿਹਾ। ਜੇ ਆਪਾਂ ਉਹਦੇ ਤੋਂ ਕੋਈ ਪ੍ਰੋਡਕਟ ਬਣਾ ਕੇ ਵੇਚ ਰਹੇ ਹਾਂ ਤਾਂ ਉਹੀ ਆਪਾਂ ਉਹਦੇ ਤੋਂ ਪਚੱਤਰ ਰੁਪਏ, ਅੱਸੀ, ਦੋ ਸੌ, ਢਾਈ ਸੌ, ਇਸ ਦੇ ਅਕੋਰਡਿੰਗਲੀ ਵੀ ਆਪਾਂ ਮੁਨਾਫਾ ਕਮਾ ਸਕਦੇ ਹਾਂ। ਅਤੇ ਡਬਲਿੰਗ ਫਾਰਮਰ ਇਨਕਮ ਜਿਹੜਾ ਹੈ ਉਹ ਇੱਕ ਮੇਨ ਆਪਣੇ ਕੋਲ ਇੰਪੋਰਟੈਂਟ
ਆਸਪੈਕਟ ਹੈਗਾ ਇਹਦਾ।
ਆਸਪੈਕਟ ਹੈ ਇਹਦਾ, ਆਪਾਂ ਕਹਿ ਲਈਏ ਕਿ ਵੈਲਿਊ ਐਡੀਸ਼ਨ ਸਾਨੂੰ ਕਰਨੀ ਚਾਹੀਦੀ ਹੈ।
ਜੀ, ਤੇ ਵੈਲਿਊ ਐਡੀਸ਼ਨ ਦੀ ਗੱਲ ਕਰੀਏ ਮੈਡਮ, ਹੁਣ ਡੇਅਰੀ ਦੀ ਗੱਲ ਕਰੀਏ, ਜਿਵੇਂ ਕਿਹੜੇ ਕਿਹੜੇ ਪ੍ਰੋਡਕਟ ਨੇ ਆਪਾਂ ਇਹਨੂੰ ਵੈਲਿਊ ਐਡੀਸ਼ਨ ਕਰਕੇ ਆਪਾਂ ਬਣਾ ਸਕਦੇ ਨੇ ਦੁੱਧ ਤੋਂ?
ਜੇ ਆਪਾਂ ਰੂਰਲ ਏਰੀਆ ਦੇ ਵਿੱਚ ਸਪੈਸੀਫਿਕਲੀ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਜ਼ਿਆਦਾਤਰ ਹਰ ਪਰਿਵਾਰ ਦੇ ਵਿੱਚ ਗਾਵਾਂ ਮੱਝਾਂ ਹੁੰਦੀਆਂ ਹੀ ਹੈ।
ਜੀ।
ਤਾਂ ਜੇ ਆਪਣੇ ਕੋਲ ਦੁੱਧ ਜ਼ਿਆਦਾ ਹੈ ਤਾਂ ਆਪਾਂ ਪਿੰਡਾਂ ਦੇ ਵਿੱਚ ਜ਼ਿਆਦਾਤਰ ਦੁੱਧ ਤੋਂ ਆਪਾਂ ਪਨੀਰ ਬਣਾ ਸਕਦੇ ਹਾਂ, ਜਿਹੜਾ ਕਿ ਇੱਕ ਸਖੱਲਾ ਤਰੀਕਾ ਵੀ ਹੈ।
ਹੂੰ ਹੂੰ
ਉਹਦੀ ਟ੍ਰੇਨਿੰਗ ਕੋਈ ਜ਼ਿਆਦਾ ਦਿਨ ਦੀ ਵੀ ਨਹੀਂ ਹੈਗੀ, ਇੱਕ ਦਿਨ ਦੀ ਟ੍ਰੇਨਿੰਗ ਲੈ ਕੇ ਅਸੀਂ ਪਨੀਰ ਬਣਾਉਣ ਦੀ ਵਿਧੀ ਸਿੱਖ ਸਕਦੇ ਹਾਂ। ਉਹਦੇ ਤੋਂ ਆਪਾਂ ਪਨੀਰ ਤਿਆਰ ਕਰਕੇ ਅਤੇ ਵੇਚ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਜਿਹੜਾ ਮਾਰਕੀਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਪ੍ਰੋਡਕਟ ਡੇਅਰੀ ਵਾਲੇ ਕਾਫੀ ਸਿੰਥੈਟਿਕ ਪ੍ਰੋਡਕਟ ਹੈਗੇ ਹੈ ਨਾ, ਐਡਲਟਰੇਟਿਡ ਹੈ।
ਜੀ। ਹੂੰ ਹੂੰ
ਤਾਂ ਕਿਸਾਨਾਂ ਦੇ ਉੱਪਰ ਲੋਕਾਂ ਦਾ ਭਰੋਸਾ ਜ਼ਿਆਦਾ ਹੈ ਕਿ ਜੇ ਕੋਈ ਕਿਸਾਨ ਆਪਣੀ ਚੀਜ਼ ਵੇਚ ਰਿਹਾ ਮੰਡੀ ਦੇ ਵਿੱਚ ਲਿਆ ਕੇ ਤਾਂ ਉਹ ਸ਼ੁੱਧ ਹੋਏਗੀ। ਤਾਂ ਇੱਕ ਸਾਡਾ ਭਰੋਸਾ ਇਹ ਹੋ ਜਾਂਦਾ। ਦੂਜਾ, ਤੁਸੀਂ ਸ਼ੁੱਧ ਚੀਜ਼ਾਂ ਲੋਕਾਂ ਤੋਂ ਪ੍ਰੋ ਦਿੰਦੇ ਹੋ ਤਾਂ ਤੁਸੀਂ ਉਹਦੇ ਤੋਂ ਮੁਨਾਫਾ ਵੀ ਜ਼ਿਆਦਾ ਹੀ ਕਮਾ ਰਹੇ ਹੋ।
ਹੂੰ
ਠੀਕ ਹੈ, ਦੁੱਧ ਬਣਾ ਸਕਦੇ, ਇਹਦਾ ਪਨੀਰ ਬਣਾ ਸਕਦੇ ਹਾਂ, ਫਿਰ ਆਪਾਂ ਇਹਦੇ ਤੋਂ ਲੱਸੀ ਤਿਆਰ ਕਰ ਸਕਦੇ ਹਾਂ, ਦਹੀਂ ਤਿਆਰ ਕਰ ਸਕਦੇ ਹਾਂ। ਜਿਵੇਂ ਲੱਸੀ ਦੀ ਗੱਲ ਕਰੀਏ ਤਾਂ ਲੱਸੀ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਫਲੇਵਰਡ ਲੱਸੀ ਵੀ ਅੱਜ ਕੱਲ੍ਹ ਮ ਦੇਖੋ ਤੁਸੀਂ ਬਾਜ਼ਾਰ ਦੇ ਵਿੱਚ ਹੁੰਦੀ ਹੈ। ਮੱਖਣ, ਘਿਓ, ਇਹ ਤਾਂ ਇਸ ਤਰ੍ਹਾਂ ਦੇ ਪ੍ਰੋਡਕਟ ਹੈ ਜਿਹੜੇ ਕਿਸਾਨ ਆਪਣੇ ਲੈਵਲ 'ਤੇ ਵੀ ਸ਼ੁਰੂ ਕਰ ਸਕਦੇ ਹੈ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਕਿ ਜਿਹੜੇ ਕਾਫੀ ਟ੍ਰੇਨਿੰਗ ਲੈਣ ਤੋਂ ਬਾਅਦ ਔਰ ਕੁਛ ਇਨਵੈਸਟਮੈਂਟ ਵਾਲੇ ਵੈਲਿਊ ਐਡਿਡ ਪ੍ਰੋਡਕਟਸ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਚੀਜ਼ ਆ ਜਾਂਦੇ ਡਿਫਰੈਂਟ ਟਾਈਪ, ਅਲੱਗ-ਅਲੱਗ ਤਰ੍ਹਾਂ ਦੇ ਚੀਜ਼, ਜਿਵੇਂ ਰਿਕੋਟਾ ਚੀਜ਼ ਹੋ ਗਿਆ, ਮੋਜ਼ਰੇਲਾ ਚੀਜ਼ ਹੋ ਗਿਆ, ਆਈਸਕ੍ਰੀਮਸ ਹੋ ਗਈਆਂ। ਇਹਦੇ ਲਈ ਤੁਹਾਨੂੰ ਸਪੈਸ਼ਲ ਇਨਵੈਸਟਮੈਂਟ ਕਰਨੀ ਪੈਂਦੀ ਹੈ, ਸਪੈਸ਼ਲ ਟ੍ਰੇਨਿੰਗ ਲੈਣੀ ਪੈਂਦੀ ਹੈ ਔਰ ਕਾਫੀ ਜ਼ਿਆਦਾ ਪੈਸਾ ਵੀ ਇਹ ਪ੍ਰੋਡਕਟਸ ਮੰਗਦੇ ਆ।
ਜੀ।
ਤਾਂ ਓਵਰਆਲ ਜੇ ਆਪਾਂ ਗੱਲ ਕਰਦੇ ਹਾਂ ਤਾਂ ਕਿਸਾਨੀ ਪੱਧਰ 'ਤੇ, ਘਰੇਲੂ ਪੱਧਰ 'ਤੇ ਆਪਾਂ ਪਨੀਰ, ਖੋਇਆ, ਬਰਫੀ ਹੈ ਨਾ, ਇੱਦਾਂ ਦੇ ਪ੍ਰੋਡਕਟਸ ਬਣਾ ਕੇ ਮਾਰਕੀਟ ਦੇ ਵਿੱਚ ਸੇਲ ਕਰ ਸਕਦੇ ਹਾਂ।
ਇਹ ਬਣਾਉਣੇ ਕਿਵੇਂ ਆ ਮੈਡਮ? ਤੁਸੀਂ ਦੱਸਿਆ ਵੀ ਜਿਵੇਂ ਹੁਣ ਪਨੀਰ ਬਣਾ ਸਕਦੇ ਹੋ ਤੁਸੀਂ, ਮਤਲਬ ਲੱਸੀ ਬਣਾ ਸਕਦੇ ਹੋ ਜਾਂ ਫਿਰ ਹੋਰ ਜਿਹੜੇ ਪ੍ਰੋਡਕਟ ਨੇ ਆਪਾਂ ਉਹਨਾਂ ਦੇ ਬਣਾ ਸਕਦੇ ਹਾਂ, ਅਤੇ ਕਿੱਥੇ ਟ੍ਰੇਨਿੰਗ ਮਿਲੇਗੀ, ਕਿਵੇਂ ਇਹ ਬਣਾਉਣੇ ਆ, ਕਿੰਨੇ ਦਿਨ ਦੀ ਟ੍ਰੇਨਿੰਗ ਹੁੰਦੀ ਅਤੇ ਕਿੰਨੇ ਜਿਹੜਾ ਘੱਟ ਤੋਂ ਘੱਟ ਯੂਨਿਟ ਆਪਾਂ ਨੂੰ ਲਾਉਣੀ ਪੈਂਦੀ ਹੈ ਇਹਦੇ ਬਾਰੇ?
ਜੀ ਹਾਂ, ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਪਨੀਰ ਬਣਾਉਣ ਦੀ ਵਿਧੀ ਹੈ, ਸਭ ਲੋਕ ਆਪਣੇ ਘਰੇ ਪਨੀਰ ਬਣਾ ਲੈਂਦੇ ਆ, ਬਟ ਫਿਰ ਵੀ ਵਿਗਿਆਨਿਕ ਵਿਧੀ ਨਾਲ ਤਿਆਰ ਕੀਤੀ ਗਈ ਪ੍ਰੋਡਕਟ ਦੀ ਸ਼ੈਲਫ ਲਾਈਫ ਜ਼ਿਆਦਾ ਹੁੰਦੀ ਹੈ, ਟੈਕਸਚਰ ਵਧੀਆ ਹੁੰਦਾ, ਕੁਆਲਿਟੀ ਵਧੀਆ ਹੁੰਦੀ ਹੈ।
ਹੂੰ ਜੀ।
ਤਾਂ ਤੁਸੀਂ ਇਸ ਚੀਜ਼ ਦੀ ਟ੍ਰੇਨਿੰਗ ਆਪਣੇ ਜ਼ਿਲ੍ਹੇ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਦੇ ਵਿੱਚ ਲੈ ਸਕਦੇ ਹੋ। ਜਿਵੇਂ ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ ਮੋਹਾਲੀ ਦੇ ਵਿੱਚ ਹਾਂ ਅਤੇ ਅਸੀਂ ਵੈਲਿਊ ਐਡਿਡ ਡੇਅਰੀ ਪ੍ਰੋਡਕਟਸ ਦੀ ਟ੍ਰੇਨਿੰਗ ਇੱਕ ਦਿਨ ਦੀ, ਇੱਕ ਰੋਜ਼ਾ ਟ੍ਰੇਨਿੰਗ ਵੀ ਹੁੰਦੀ ਹੈ ਅਤੇ ਇਹ ਪਿੰਡ ਦੇ ਵਿੱਚ ਜਾ ਕੇ ਵੀ ਹੋ ਸਕਦੀ ਹੈ ਔਰ ਕੇ ਵੀ ਕੇ ਦੇ ਵਿਖੇ ਵੀ ਹੋ ਸਕਦੀ ਹੈ। ਡਿਪੈਂਡ ਕਰਦਾ ਹੈ ਕਿ ਇਹ ਟ੍ਰੇਨਿੰਗ ਤੁਸੀਂ ਜੇ ਤਾਂ ਪਿੰਡ ਵਿੱਚ ਪੰਦਰਾਂ ਤੋਂ ਵੀਹ ਜਣੇ ਡੇਅਰੀ ਕਿਸਾਨ ਜਿਹੜੇ ਹੋਣਗੇ, ਜੇ ਕਰਨ ਵਾਲੇ ਹੈਗੇ, ਇੱਛੁਕ ਹੈਗੇ ਸਿੱਖਣ ਲਈ, ਤਾਂ ਅਸੀਂ ਪਿੰਡ ਵਿੱਚ ਆ ਕੇ ਵੀ ਟ੍ਰੇਨਿੰਗ ਕਰਾ ਦਿੰਦੇ ਹਾਂ। ਅਦਰਵਾਈਜ਼ ਜੇ ਤੁਹਾਡੇ ਕੇ ਵੀ ਕੇ ਦੇ ਵਿੱਚ ਇਸ ਤਰ੍ਹਾਂ ਦੀ ਟ੍ਰੇਨਿੰਗ ਅਵੇਲੇਬਲ ਨਹੀਂ ਹੈ, ਤਾਂ ਤੁਸੀਂ ਫਿਰ ਗੁਰੂ ਅੰਗਦ ਦੇਵ ਵੈਟਨਰੀ ਅਤੇ ਪਸ਼ੂ ਵਿਗਿਆਨ ਯੂਨੀਵਰਸਿਟੀ ਲੁਧਿਆਣਾ ਵਿਖੇ ਹੈਗੀ, ਉਹਨਾਂ ਦਾ ਹੈ ਕਾਲਜ ਆਫ ਡੇਅਰੀ ਸਾਇੰਸ, ਉੱਥੇ ਵੀ ਉਹ ਪ੍ਰੋਡਕਟ ਸਪੈਸੀਫਿਕ ਟ੍ਰੇਨਿੰਗ ਵੀ ਕਰਾਉਂਦੇ ਆ ਔਰ ਪੰਜ ਦਿਨਾਂ ਦੀ ਟ੍ਰੇਨਿੰਗ ਵੀ ਕਰਵਾਉਂਦੇ ਆ।
ਜੀ। ਹੂੰ
ਪੰਜ ਦਿਨਾਂ ਦੀ ਟ੍ਰੇਨਿੰਗ ਦੇ ਲਈ ਜਿਹੜੀ ਹੈ ਉਹ ਬੈਚ ਉਹਨਾਂ ਦਾ ਜੁਲਾਈ ਵਿੱਚ ਸਟਾਰਟ ਹੋਣਾ ਹੈ।
ਜੀ।
ਔਰ ਇੱਕ ਦਿਨ ਦੀ ਟ੍ਰੇਨਿੰਗ ਜਿਹੜੀ ਆਪਾਂ ਕਹੀਏ ਪ੍ਰੋਡਕਟ ਸਪੈਸੀਫਿਕ ਹੁੰਦੀ ਹੈ, ਉਹ ਇੱਕ ਕਿਸਾਨ ਜਾ ਕੇ ਵੀ ਕਰ ਸਕਦਾ ਹੈ। ਕਰਨਾ ਕੀ ਹੈ ਇਹਦੇ ਲਈ, ਉਹਨਾਂ ਨੇ ਜ ਕਾਲਜ ਦੇ ਵਿੱਚ ਜਾ ਕੇ ਆਪਣੀ ਰਿਕੁਆਇਰਮੈਂਟ ਦੱਸਣੀ ਹੈ ਕਿ ਤੁਸੀਂ ਕਿਹੜਾ ਇੱਕ ਸਪੈਸ਼ਲ ਪ੍ਰੋਡਕਟ ਹੈ ਜਿਹੜਾ ਸਿੱਖਣਾ ਚਾਹੁੰਦੇ ਹੋ। ਸਪੋਜ਼ ਪਨੀਰ ਹੋ ਗਿਆ ਜਾਂ ਮੋਜ਼ਰੇਲਾ ਚੀਜ਼ ਹੋ ਗਿਆ ਜਾਂ ਲੱਸੀ ਹੋ ਗਈ ਜਾਂ ਦਹੀਂ ਹੋ ਗਿਆ, ਹੈ ਨਾ, ਵੇ ਡਰਿੰਕਸ ਵੀ ਹੈ, ਪਨੀਰ ਤੋਂ ਜਿਹੜਾ ਪਾਣੀ ਬਚ ਜਾਂਦਾ ਤੁਸੀਂ ਉਹਦੇ ਤੋਂ ਵੇ ਡਰਿੰਕ ਵੀ ਤਿਆਰ ਕਰ ਸਕਦੇ ਹੋ। ਅਤੇ ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਪ੍ਰੋਡਕਟ ਸਿੱਖਣਾ ਚਾਹੁੰਦੇ ਹੋ, ਉਹਦੀ ਰਿਕੁਆਇਰਮੈਂਟ ਦੇ ਦਿਓ, ਉਹ ਉਹਦੀ ਕੋਸਟ ਡਿਸਾਈਡ ਕਰ ਲੈਣਗੇ, ਟ੍ਰੇਨਿੰਗ ਫੀਸ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹਦੇ ਹਿਸਾਬ ਨਾਲ ਉਹ ਇੱਕ ਦਿਨ ਦੀ ਪ੍ਰੋਡਕਟ ਸਪੈਸੀਫਿਕ ਟ੍ਰੇਨਿੰਗ ਵੀ ਕਿਸਾਨਾਂ ਦੀ ਕਰਾ ਦਿੰਦੇ
ਜੀ। ਅਤੇ ਇਹਦੇ ਵਿੱਚ ਜਿਵੇਂ ਤਾਂ ਪਨੀਰ ਦੀ ਗੱਲ ਹੋਈ, ਬਾਕੀ ਜਿਹੜੀ ਚੀਜ਼ਾਂ ਜਿਵੇਂ ਤੁਸੀਂ ਦੱਸਿਆ ਵੀ ਆਈਸਕ੍ਰੀਮ ਹੈਗੀ, ਡਿਫਰੈਂਟ ਫਲੇਵਰ ਦੀ ਲੱਸੀ ਹੈਗੀ, ਉਹਦੇ ਉਹਦਾ ਕੀ ਪ੍ਰੋਸੈਸ ਹੈਗਾ?
ਆ। ਜਿਵੇਂ ਆਪਾਂ ਆਈਸਕ੍ਰੀਮਸ ਹੈ ਨਾ, ਆਈਸਕ੍ਰੀਮ ਦੇ ਲਈ ਤਾਂ ਤੁਹਾਨੂੰ ਇੱਕ ਪਲਾਂਟ ਹੀ ਲਗਾਉਣਾ ਪਏਗਾ, ਹੈ ਨਾ, ਅਤੇ ਉਹਦੇ ਲਈ ਤਾਂ ਛੋਟੀ ਇਨਵੈਸਟਮੈਂਟ ਨਹੀਂ ਹੈ ਪੋਸੀਬਲ।
ਅੱਛਾ, ਉਹ ਉਹ ਵੱਡੇ ਲੈਵਲ 'ਤੇ ਹੁੰਦਾ
ਆਈਸਕ੍ਰੀਮਸ ਜਦ ਵੀ ਆਪਾਂ ਕਹਿੰਦੇ ਤਾਂ ਉਹ ਵੱਡੇ ਲੈਵਲ 'ਤੇ, ਵੱਡੇ ਪੱਧਰ 'ਤੇ ਹੀ ਕਰਾਇਆ ਜਾਂਦਾ, ਉਹਦੀ ਸਪੈਸ਼ਲ ਟ੍ਰੇਨਿੰਗ ਹੁੰਦੀ ਹੈ। ਜਿਵੇਂ ਮੈਂ ਕਿਹਾ, ਉਹ ਗੁਰੂ ਅੰਗਦ ਦੇਵ ਵੈਟਨਰੀ ਯੂਨੀਵਰਸਿਟੀ ਦੇ ਵਿੱਚ ਹੀ ਹੋਏਗੀ।
ਜੀ।
ਹਾਂ, ਜੇ ਤੁਸੀਂ ਪਨੀਰ ਅਤੇ ਪਨੀਰ ਦੇ ਵੇ ਡਰਿੰਕਸ ਬਣਾ ਸਕਦੇ ਹੋ, ਦਹੀਂ ਸਿੱਖ ਸਕਦੇ ਹੋ, ਦਹੀਂ ਤੋਂ ਲੱਸੀ ਬਣਾਉਣਾ, ਇਹ ਚੀਜ਼ ਹੈ। ਘੀ ਕੀ ਤੁਹਾਨੂੰ ਪਤਾ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਅਨਐਡਲਟ ਮਤਲਬ ਐਡਲਟਰੇਟਿਡ ਘੀ ਮਿਲ ਰਿਹਾ, ਤਾਂ ਤੁਸੀਂ ਜੇ ਫਾਰਮਰ ਆਪਣੇ ਲੈਵਲ 'ਤੇ ਘਿਓ ਬਣਾ ਕੇ ਵੇਚੇ ਤਾਂ ਪਿਓਰ ਵੀ ਹੋਏਗਾ ਔਰ ਵਧੀਆ ਰੇਟ 'ਤੇ ਅਸੀਂ ਵੇਚ ਵੀ ਸਕਦੇ ਹਾਂ।
ਜੀ। ਹੂੰ ਹੂੰ ਜੀ। ਇਹ ਅਤੇ ਪਿੰਡਾਂ ਦੇ ਵਿੱਚ ਤੁਸੀਂ ਕਿੰਨੇ ਕਿਵੇਂ ਟ੍ਰੇਨਿੰਗ ਦਿੰਦੇ ਹੋ? ਜਿਵੇਂ ਛੋਟੀ ਮੰਨ ਲਓ ਆਪਣੇ ਕਿਸੇ ਦੇ ਕੋਲ ਇੱਕ ਦੋ ਡੰਗਰ ਜਾਂ ਤਿੰਨ ਚਾਰ ਡੰਗਰ ਹੈਗੇ, ਉਹਨਾਂ ਨੂੰ ਕਿਵੇਂ ਕਿਹੜੀ ਕਿਹੜੀ ਟ੍ਰੇਨਿੰਗ ਦਿੰਦੇ ਹੋ? ਅਤੇ
ਪਿੰਡਾਂ ਦੇ ਵਿੱਚ ਜੇ ਆਪਾਂ ਡੇਅਰੀ ਸਪੈਸੀਫਿਕ ਗੱਲ ਕਰੀਏ ਨਾ, ਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਇੱਕ ਦਿਨ ਦੀ ਟ੍ਰੇਨਿੰਗ ਹੈ।
ਅੱਛਾ, ਇੱਕ ਦਿਨ ਦੀ ਟ੍ਰੇਨਿੰਗ?
ਨਹੀਂ, ਇੱਕ ਦਿਨ ਦੀ ਵੀ ਹੁੰਦੀ ਹੈ, ਪੰਜ ਦਿਨ ਦੀ ਵੀ ਹੁੰਦੀ ਹੈ।
ਹੂੰ ਹੂੰ
ਇੱਕ ਦਿਨ ਦੀ ਟ੍ਰੇਨਿੰਗ ਦੇ ਵਿੱਚ ਅਸੀਂ ਜ਼ਿਆਦਾ ਪ੍ਰੋਡਕਟਸ ਨਹੀਂ ਕਵਰ ਕਰ ਸਕਦੇ, ਠੀਕ ਹੈ। ਉਹਦੇ ਵਿੱਚ ਅਸੀਂ ਕੀ ਕਰਦੇ, ਜਿਵੇਂ ਸਪੋਜ਼ ਮੈਂ ਪਨੀਰ ਬਣਾਉਣਾ ਸਿਖਾਇਆ ਤੇ ਪਨੀਰ ਦੇ ਵਿੱਚ ਇੱਕ ਤਾਂ ਨਾਰਮਲ ਪਨੀਰ ਹੈ ਜਿਹੜਾ ਬਿਨਾਂ ਮਸਾਲਿਆਂ ਤੋਂ ਹੈ, ਦੂਸਰਾ ਮਸਾਲਾ ਪਨੀਰ ਹੈ ਜਿਹੜਾ ਕਿ ਨਾਰਮਲ ਪਨੀਰ ਤਾਂ ਅਸੀਂ ਸਬਜ਼ੀ ਲਈ ਇਸਤੇਮਾਲ ਕਰਦੇ ਹਾਂ, ਮਸਾਲਾ ਪਨੀਰ ਐਜ਼ ਅ ਸੈਲਡ ਵੀ ਇਸਤੇਮਾਲ ਕਰ ਯੂਜ਼ ਕਰ ਸਕਦੇ ਹੋ ਔਰ ਕੱਚਾ ਵੀ ਖਾ ਸਕਦੇ ਹੋ।
ਜੀ, ਜੀ।
ਇਹ ਦੋ ਤਰ੍ਹਾਂ ਦੇ ਪਨੀਰ ਸਿਖਾਏ ਜਾਂਦੇ ਆ।
ਠੀਕ ਹੈ।
ਜਿਹੜਾ ਉਸ ਤੋਂ ਵੇ ਨਿਕਲਦਾ, ਵੇ ਹੋ ਗਿਆ ਪਨੀਰ ਦਾ ਪਾਣੀ।
ਜੀ।
ਨਾਰਮਲੀ ਮੈਂ ਦੇਖਿਆ ਸਾਰੇ ਰੂਰਲ ਏਰੀਆਜ਼ ਵਿੱਚ ਜਾ ਕੇ, ਜਿਵੇਂ ਆਪਾਂ ਮੋਹਾਲੀ ਵਿੱਚ ਜਾਂਦੇ ਹੀ ਹਾਂ, ਸਭ ਤੋਂ ਪੁੱਛੀਏ ਨਾ ਕਿ ਤੁਸੀਂ ਵੇ ਦਾ ਕੀ ਕਰਦੇ ਹੋ, ਸੁੱਟ ਦਿੰਦੇ ਆ ਜੀ।
ਉਹ ਸਾਰੇ ਫੈਂਕਦੇ ਆ ਉਹਨੂੰ, ਹਾਂਜੀ ਹਾਂਜੀ ਬਿਲਕੁਲ।
ਤਾਂ ਜਿਹੜਾ ਉਹ ਤੁਸੀਂ ਡੋਲਦੇ ਹੋ ਨਾ, ਉਹਦੇ ਵਿੱਚ ਉਹ ਪ੍ਰੋਟੀਨ ਹੈ ਆਪਣਾ ਬਹੁਤ ਜ਼ਿਆਦਾ, ਤਾਂ ਆਪਾਂ ਉਹਨੂੰ ਇੱਦਾਂ ਹੀ ਸੁੱਟੀ ਜਾ ਰਹੇ ਹਾਂ।
ਹੂੰ।
ਉਹਨੂੰ ਨਾਰਮਲੀ ਕੀ ਕਰੋ, ਜਾਂ ਤਾਂ ਆਪਣੀ ਸਬਜ਼ੀ 'ਚ ਇਸਤੇਮਾਲ ਕਰ ਲਓ, ਆਟਾ ਗੁੰਨਣ 'ਚ ਇਸਤੇਮਾਲ ਕਰ ਲਓ। ਹੋਰ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਸਾਡੇ ਤੋਂ, ਤੇ ਅਸੀਂ ਉਹਦੇ ਤੋਂ ਵੇ ਡਰਿੰਕ ਬਣਾਉਣਾ ਵੀ ਸਿਖਾਉਂਦੇ ਹਾਂ, ਜਿਹਦੇ ਵਿੱਚ ਜਲ ਜੀਰਾ ਫਲੇਵਰਡ ਵੇ ਡਰਿੰਕ ਹੈ। ਔਰ ਜਿਵੇਂ ਹੁਣ ਮੈਂਗੋ ਦਾ ਸੀਜ਼ਨ ਹੈ, ਅੰਬ ਦਾ ਸੀਜ਼ਨ ਹੈ, ਤੇ ਅੰਬ ਵਾਲਾ ਫਲੇਵਰ ਪਾ ਦਾਂਗੇ ਤਾਂ ਉਹ ਜਸਟ ਤੁਹਾਡਾ ਫਰੂਟੀ ਵਾਲਾ ਟੇਸਟ ਹੀ ਆਉਂਦਾ। ਤੁਸੀਂ ਜ ਪੀ ਕੇ ਅੰਦਾਜ਼ਾ ਹੀ ਨਹੀਂ ਲਗਾ ਸਕਦੇ ਕਿ ਤੁਸੀਂ ਵੇ ਡਰਿੰਕ ਪੀ ਰਹੇ ਹੋ ਜਾਂ ਫਰੂਟੀ ਪੀ ਰਹੇ ਹੋ।
ਜੀ।
ਤਾਂ ਇੱਦਾਂ ਦੇ ਪ੍ਰੋਡਕਟ ਅਸੀਂ ਇੱਕ ਦਿਨ ਦੇ ਵਿੱਚ ਕਵਰ ਕਰ ਲੈਂਦੇ ਹਾਂ। ਜੇ ਪੰਜ ਰੋਜ਼ ਦਾ ਟ੍ਰੇਨਿੰਗ ਹੋਏਗੀ ਤੇ ਪੰਜ ਰੋਜ਼ ਦਾ ਟ੍ਰੇਨਿੰਗ ਦੇ ਵਿੱਚ ਜਿਵੇਂ ਪਨੀਰ ਹੋ ਗਿਆ, ਉਹਦੇ 'ਚ ਆਪਾਂ ਇੱਕ ਦੋ ਮਿਠਾਈ ਵੀ ਕਵਰ ਕਰ ਲੈਂਦੇ, ਜਿਵੇਂ ਬਰਫੀ, ਡੋਡਾ ਬਰਫੀ, ਮਿਲਕ ਕੇਕ ਹੈ, ਹੈ ਨਾ।
ਹੂੰ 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 ਜੀ।
ਅਤੇ ਜਿਵੇਂ ਦੁੱਧ ਦੁੱਧ ਹੋ ਗਿਆ, ਦੁੱਧ ਨੂੰ ਪਾਸਚਰਾਈਜ਼ ਕਰਨ ਦੇ ਤਰੀਕੇ, ਉਹਦੇ ਛੋਟਾ ਪਲਾਂਟ ਲਗਾ ਕੇ, ਜਿਵੇਂ ਆਪਾਂ ਚਿਲਰ ਲਗਾ ਲੈਂਦੇ, ਮਿਲਕ ਚਿਲਰਸ ਕਹਿੰਦੇ ਆ ਜਿਹਨੂੰ ਆਪਾਂ, ਕਿ ਆਪਾਂ ਸਿੰਪਲ ਜੇ ਰਾਤ ਨੂੰ ਤੁਸੀਂ ਦੁੱਧ ਚੋ ਰਹੇ ਹੋ, ਸਵੇਰੇ ਵੇਚਣਾ, ਤਾਂ ਤੁਸੀਂ ਛੋਟਾ ਚਿਲਰ ਆਪਣੇ ਘਰੇ ਰੱਖ ਲਓ ਚਾਲੀ ਕਿਲੋ ਦੀ ਕਪੈਸਿਟੀ ਵਾਲਾ, ਅਤੇ ਰਾਤ ਨੂੰ ਠੰਡਾ ਹੁੰਦਾ ਰਹੇਗਾ, ਸਵੇਰੇ ਜਾ ਕੇ ਤੁਸੀਂ ਉਹਨੂੰ ਵੇਚ ਸਕਦੇ ਹੋ। ਉਹਦੇ ਲਈ ਜ਼ਿਆਦਾ ਪ੍ਰੋਸੈਸਿੰਗ ਦੀ ਜ਼ਰੂਰਤ ਨਹੀਂ। ਇਸ ਤਰ੍ਹਾਂ ਦੇ ਤਕ ਤਕਨੀਕੀ ਜਿਹੜੀ ਤਕਨੀਕਾਂ ਸਾਡੇ ਕੋਲ ਅਵੇਲੇਬਲ ਹੈ, ਉਹਦੇ ਬਾਰੇ ਜਾਣਕਾਰੀ ਦਿੰਦੇ ਹਾਂ। ਡਿਫਰੈਂਟ ਡਿਫਰੈਂਟ ਪ੍ਰੋਡਕਟਸ, ਜਿਵੇਂ ਦਹੀਂ ਹੈ, ਦਹੀਂ ਕਿੱਦਾਂ ਵੀ ਪਿੰਡਾਂ ਵਿੱਚ ਦਹੀਂ ਤਾਂ ਲੋਕ ਜਮਾਉਂਦੇ ਆ, ਖੱਟਾ ਜੰਮਦਾ ਕਿ ਉਹ ਤਰੀਕਾ ਨਹੀਂ ਪਤਾ ਹੁੰਦਾ ਕਿ ਆਪਾਂ ਕਿੰਨੇ ਡਿਗਰੀ 'ਤੇ ਉਹਨੂੰ ਗਰਮ ਕਰਨਾ, ਫਿਰ ਕਿੰਨੇ 'ਤੇ ਜਾਗ ਲਗਾਉਣਾ ਔਰ ਕਿੰਨਾ ਲਗਾਉਣਾ ਔਰ ਕਿੰਨੇ ਘੰਟੇ ਉਹਨੂੰ ਰੱਖਣਾ।
ਜੀ, ਠੀਕ।
ਤਾਂ ਇਹ ਸਾਰੀ ਸਪੈਸੀਫਿਕ ਟ੍ਰੇਨਿੰਗਸ ਜਿਹੜੀਆਂ ਹੁੰਦੀਆਂ, ਇਹ ਅਸੀਂ ਕਵਰ ਕਰਦੇ ਹਾਂ ਇੱਕ ਦਿਨ ਅਤੇ ਪੰਜ ਦਿਨ ਦੇ ਵਿੱਚ।
ਇਹ ਜਿਹੜੀ ਤੁਸੀਂ ਟ੍ਰੇਨਿੰਗ ਕਰਾਉਂਦੇ ਹੋ ਮੈਡਮ, ਇਸ ਵਾਸਤੇ ਮੰਨ ਲਓ ਕਿਸੇ ਲੇਡੀਜ਼ ਨੇ ਕਰਨੀ ਹੈਗੀ ਆ ਜਾਂ ਦੋ ਚਾਰ ਹੈਗੀ ਆ, ਤੇ ਉਹਨਾਂ ਦੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਤੇ ਉਹਨਾਂ ਨੂੰ ਕੀ ਕੁਝ ਦੇਣਾ ਪੈਂਦਾ?
ਅਗਰ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਤਾਂ ਜ਼ਿਆਦਾ ਆਪਾਂ ਰੂਰਲ ਏਰੀਆਜ਼ ਦੇ ਵਿੱਚ ਨਹੀਂ ਦੇਖਦੇ, ਕਈ ਵਾਰ ਲੋਕ ਇਲਿਟਰੇਟ ਵੀ ਹੁੰਦੇ ਹੈ, ਤਾਂ ਉਹ ਵੀ ਟ੍ਰੇਨਿੰਗ ਲੈਣ ਆਉਂਦੇ ਹੀ ਹੈ।
ਜੀ। ਮਤਲਬ ਕੋਈ ਵੀ ਲੈ ਸਕਦਾ?
ਲੈ ਸਕਦਾ ਬਿਲਕੁਲ, ਬਸ ਇੱਛਾ ਹੋਣੀ ਚਾਹੀਦੀ ਹੈ ਉਹਦੀ ਕੰਮ ਕਰਨ ਦੀ।
ਹੂੰ।
ਸਾਡੇ ਇਹ ਮਹੱਤਵ ਹੁੰਦਾ ਹੈ ਕਿ ਜਿਵੇਂ ਆਪਾਂ ਕਿਸੇ ਨੂੰ ਟ੍ਰੇਨਿੰਗ ਦੇ ਰਹੇ ਹਾਂ ਨਾ, ਤਾਂ ਅਸੀਂ ਇਹ ਐਕਸਪੈਕਟ ਕਰਦੇ ਹਾਂ ਕਿ ਉਹ ਸਾਡੀ ਟ੍ਰੇਨਿੰਗ ਤੋਂ ਸਿੱਖ ਕੇ ਕੋਈ ਕੰਮ ਕਰੇ, ਕੋਈ ਰੋਜ਼ਗਾਰ ਕਮ ਕਰੇ, ਤਾਂ ਕਿ ਉਸ ਤੋਂ ਕੋਈ ਉਹਦੀ ਆਮਦਨੀ ਹੋ ਸਕੇ।
ਜੀ।
ਤਾਂ ਜਿਵੇਂ ਜਿਹੜੀ ਆਪਣੀ ਇਹ ਟ੍ਰੇਨਿੰਗ ਹੁੰਦੀ ਹੈ ਔਰਤਾਂ ਲਈ ਹੁੰਦੀ ਹੈ ਔਰ ਇਹਦੀ ਕੋਈ ਫੀਸ ਨਹੀਂ ਹੁੰਦੀ, ਸਪੈਸੀਫਿਕਲੀ ਔਰਤਾਂ ਲਈ।
ਠੀਕ।
ਜੈਨ ਜੇ ਜੈਂਟਸ ਦੀ ਵੀ ਹੁੰਦੀ ਹੈ। ਜੈਂਟਸ ਦੀ ਟ੍ਰੇਨਿੰਗ ਦੇ ਲਈ ਪੰਜਾਹ ਰੁਪਏ ਫੀਸ ਹੈ, ਜਿਹੜੀ ਪੰਜ ਦਿਨ ਦੀ ਟ੍ਰੇਨਿੰਗ ਹੈ।
ਠੀਕ ਹੈ ਜੀ।
ਉਹ ਵੀ ਜਨਰਲ ਕੈਟਾਗਰੀ ਵਾਲਿਆਂ ਲਈ। ਤੇ ਜੇ ਟ੍ਰੇਨਿੰਗ ਆਪਾਂ ਐਸ ਸੀ ਐਸ ਟੀ ਲਈ ਲਗਾ ਰਹੇ ਹਾਂ, ਲੇਡੀਜ਼ ਲਈ ਲਗਾ ਰਹੇ ਹਾਂ, ਤਾਂ ਉਹਨਾਂ ਲਈ ਕੋਈ ਫੀਸ ਨਹੀਂ ਹੈ, ਫ੍ਰੀ ਆਫ ਕੋਸਟ ਹੈ ਟੋਟਲੀ।
ਹੂੰ ਹੂੰ
ਤੇ ਵਨ ਡੇ ਟ੍ਰੇਨਿੰਗ ਦੀ ਤਾਂ ਕੋਈ ਫੀਸ ਨਹੀਂ ਹੈਗੀ, ਉਹ ਫ੍ਰੀ ਹੈ।
ਜੀ।
ਔਰ ਫਾਈਵ ਡੇਜ਼ ਟ੍ਰੇਨਿੰਗ 'ਚ ਆਪਾਂ ਪੰਜ ਦਿਨ ਦਾ ਟ੍ਰੇਨਿੰਗ ਕੋਰਸ ਕਰਾਉਂਦੇ, ਜਿਹਦਾ ਬਕਾਇਦਾ ਤੁਹਾਨੂੰ ਸਰਟੀਫਿਕੇਟ ਵੀ ਮਿਲਦਾ ਹੈ ਕਿ ਤੁਸੀਂ ਸਰਟੀਫਿਕੇਟ ਤੁਹਾਡੇ ਜਿਹੜੇ ਕੰਮ ਆ ਸਕਦਾ ਅੱਗੇ। ਤੁਸੀਂ ਜੇ ਕੋਈ ਕੰਮ ਸ਼ੁਰੂ ਕਰਨਾ ਹੈ, ਸਬਸਿਡੀ ਲੈਣੀ ਹੈ ਜਾਂ ਲੋਨ ਲੈਣਾ, ਤੁਸੀਂ ਉਹ ਸਰਟੀਫਿਕੇਟ ਦਿਖਾ ਕੇ ਉਹਦਾ ਵੀ ਫਾਇਦਾ ਚੱਕ ਸਕਦੇ ਹੋ।
ਜੀ, ਤੇ ਇਹ ਤਾਂ ਗੱਲ ਹੋਈ ਇਹਦੇ ਬਾਰੇ ਮੈਡਮ ਕਿ ਤ- ਕੋਈ ਵੀ ਬੰਦਾ ਜਿਹਨੂੰ ਉਹ ਦੁੱਧ ਦਾ ਕੰਮ ਕਰਨਾ ਤੇ ਉਹ ਆ ਕੇ ਟ੍ਰੇਨਿੰਗ ਲੈ ਕੇ ਵੀ ਕੇ ਦੇ ਵਿੱਚ ਕੇ ਵੀ ਕੇ ਦੇ ਵਿੱਚ ਟ੍ਰੇਨਿੰਗ ਲੈ ਕੇ ਉਹਦੇ ਬਾਅਦ ਅ, ਆਪਣਾ ਕੰਮ ਸ਼ੁਰੂ ਕਰਦਾ, ਤੇ ਤੁਸੀਂ ਉਹਦੇ 'ਚ ਕੰਮ ਸ਼ੁਰੂ ਕਰਨ 'ਚ ਹੈਲਪ ਕਰਾਉਂਦੇ ਹੋ ਕੁਛ, ਕਿਵੇਂ ਮਾਰਕੀਟਿੰਗ ਕਰਨੀ ਹੈ, ਕਿਵੇਂ ਕੀ ਕਰਨਾ?
ਤਾਂ ਜਿਵੇਂ ਅਸੀਂ ਟ੍ਰੇਨਿੰਗ ਦੇ ਵਿੱਚ ਹੀ, ਜਿਵੇਂ ਮੈਂ ਤੁਹਾਨੂੰ ਕਿਹਾ, ਜਿਹੜੀ ਪੰਜ ਦਿਨ ਦੀ ਟ੍ਰੇਨਿੰਗ ਹੁੰਦੀ ਹੈ ਨਾ, ਉਹਦੇ ਵਿੱਚ ਉਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਜੀ।
ਸਿਰਫ ਪ੍ਰੋਡਕਟ ਬਣਾਉਣ ਦੀ ਹੀ ਨਹੀਂ, ਪ੍ਰੋਡਕਟ ਬਣਾਉਣ ਤੋਂ ਬਾਅਦ ਉਹਦੀ ਪੈਕੇਜਿੰਗ ਦੀ, ਉਹਦੀ ਪੈਕੇਜਿੰਗ ਦੀ, ਉਹਦੀ ਲੇਬਲਿੰਗ ਦੀ, ਉਹਦੀ ਮਾਰਕੀਟਿੰਗ ਦੀ, ਕਿ ਤੁਸੀਂ ਇਹ ਚੀਜ਼ ਕਿੱਦਾਂ ਵੇਚਣੀ ਹੈ, ਕਿੱਦਾਂ ਇਹਨੂੰ ਸਟੋਰ ਕਰਨਾ, ਕਿਉਂਕਿ ਮਿਲਕ ਪ੍ਰੋਡਕਟਸ ਇੱਦਾਂ ਦੀ ਚੀਜ਼ ਹੈ, ਤੁਹਾਨੂੰ ਪਤਾ ਜੇ ਆਪਾਂ ਬਾਹਰ ਰੱਖ ਦਈਏ ਨੋਰਮਲ ਟੈਂਪਰੇਚਰ 'ਤੇ ਤਾਂ ਉਹ ਤਾਂ ਖਰਾਬ ਹੋ ਜਾਊਗਾ।
ਹੂੰ ਮਾਰਕੀਟਿੰਗ। ਅੱਛਾ ਜੀ। ਬਿਲਕੁਲ।
ਤਾਂ ਉਹਦੀ ਸਟੋਰੇਜ ਪਹਿਲੇ ਦੱਸਣੀ ਹੈ ਕਿ ਸਟੋਰੇਜ ਕਿੱਦਾਂ ਹੋਣੀ ਚਾਹੀਦੀ ਹੈ। ਜਿਵੇਂ ਦੁੱਧ ਹੈ, ਦੁੱਧ ਹੈ, ਪਨੀਰ ਹੈ, ਮੱਖ ਮੱਖਣ ਹੈ, ਦਹੀਂ ਹੈ, ਇਹ ਹਾਂ ਆਪਾਂ ਨੂੰ ਪਤਾ ਕਿ ਚਾਰ ਡਿਗਰੀ ਸੈਂਟੀਗ੍ਰੇਡ ਦਾ ਟੈਂਪਰੇਚਰ ਸਾਨੂੰ ਮੇਨਟੇਨ ਕਰਨਾ ਪਏਗਾ ਅਤੇ ਆਪਾਂ ਉਹਨੂੰ ਇਹਦੇ 'ਤੇ ਸਟੋਰ ਕਰਕੇ ਰੱਖ ਸਕਦੇ ਹਾਂ।
ਹੂੰ
ਜੇ ਆਪਾਂ ਬਰਫੀ ਦੀ ਗੱਲ ਕਰੀਏ ਤਾਂ ਬਰਫੀ ਲਈ ਦਸ ਤੋਂ ਪੰਦਰਾਂ ਡਿਗਰੀ ਦਾ ਟੈਂਪਰੇਚਰ ਚਾਹੀਦਾ ਹੁੰਦਾ। ਤਾਂ ਇਹ ਟੈਂਪਰੇਚਰ ਮੇਨਟੇਨੈਂਸ ਦੱਸਦੇ ਹਾਂ। ਉਸ ਤੋਂ ਬਾਅਦ ਉਹਦੀ ਪੈਕੇਜਿੰਗ ਕਿੱਦਾਂ ਹੋਣੀ ਚਾਹੀਦੀ ਹੈ ਉਹ ਦੱਸਦੇ ਹਾਂ। ਪੈਕੇਜਿੰਗ ਤੋਂ ਬਾਅਦ ਲੇਬਲਿੰਗ, ਤੁਹਾਨੂੰ ਪਤਾ ਅੱਜ ਕੱਲ੍ਹ ਲੇਬ ਕਿਹੜੇ ਕਿਹੜੇ ਪ੍ਰੋਡਕਟ, ਮਤਲਬ ਕਿਸ ਪ੍ਰੋਡਕਟ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਇੰਗਰੀਡੀਐਂਟ ਯੂਜ਼ ਕੀਤੇ ਹੋਏ ਆ, ਉਹ ਇੰਗਰੀਡੀਐਂਟਸ ਦੀ ਪ੍ਰੋਪਰ ਲਿਸਟ ਹੋਣੀ ਚਾਹੀਦੀ ਹੈ, ਹੈ ਨਾ? ਔਰ ਉਹਦੀ ਜੇ ਯੂਜ਼ ਬਾਏ ਡੇਟ, ਦੁੱਧ ਦੇ ਵਿੱਚ ਇਹ ਵੀ ਹੁੰਦਾ, ਦੁੱਧ ਹੋ ਗਿਆ, ਦੁੱਧ ਦੇ ਪ੍ਰੋਡਕਟਸ ਹੋ ਗਿਆ, ਕਿ ਯੂਜ਼ ਬਾਏ ਡੇਟ ਕਿ ਕਿੰਨੀ ਤਰੀਕ, ਕਿੰਨੀ ਡੇਟ ਤੱਕ ਤੁਹਾਨੂੰ ਉਹਨੂੰ ਇਸਤੇਮਾਲ ਕਰ ਲੈਣਾ।
ਜੀ।
ਬਾਕੀ ਘੀ ਦੇ ਕੇਸ ਦੇ ਵਿੱਚ ਇਹ ਸ਼ੈਲਫ ਲਾਈਫ ਜ਼ਿਆਦਾ ਵੀ ਚਲੀ ਜਾਂਦੀ ਹੈ, ਕਿਉਂਕਿ ਉਹ ਛੇ ਮਹੀਨੇ ਦਾ ਆਰਾਮ ਨਾਲ ਰੂਮ ਟੈਂਪਰੇਚਰ 'ਤੇ ਵੀ ਤੁਸੀਂ ਉਹਨੂੰ ਰੱਖ ਸਕਦੇ ਹੋ। ਛੇ ਮਹੀਨੇ, ਸਾਲ ਤੁਹਾਡਾ ਘੀ ਕੱਢ ਜਾਂਦਾ, ਉਹਦੇ ਵਿੱਚ ਦਿੱਕਤ ਨਹੀਂ ਆਉਂਦੀ ਹੈ। ਲੇਕਿਨ ਬਾਕੀ ਪ੍ਰੋਡਕਟਸ ਜੇ ਆਪਾਂ ਗੱਲ ਕਰੀਏ ਘੱਟ ਸ਼ੈਲਫ ਲਾਈਫ ਵਾਲੇ, ਉਹਦੀ ਯੂਜ਼ ਬਾਏ ਡੇਟ ਦੇ ਨਾਲ ਚੱਲੇਗਾ। F S S A I the licensing ਵੀ ਅਸੀਂ ਪ੍ਰੈਫਰ ਕਰਾਉਂਦੇ ਹਾਂ, ਕਿਉਂਕਿ ਕੋਈ ਵੀ ਫੂਡ ਪ੍ਰੋਡਕਟ ਜਿਹੜਾ ਹੈ, ਜੇ ਆਪਾਂ F S S A I ਤੋਂ ਰਜਿਸਟਰਡ ਨਹੀਂ ਹੈਗੇ ਜਾਂ ਸਾਡੇ ਕੋਲ ਲਾਇਸੈਂਸਿੰਗ ਨਹੀਂ ਹੈਗੀ, ਤਾਂ ਅਸੀਂ ਮਾਰਕੀਟ ਦੇ ਵਿੱਚ ਨਹੀਂ ਵੇਚ ਸਕਦੇ।
ਜੀ।
ਤਾਂ ਇਸ ਕਰਕੇ ਅਸੀਂ ਇੱਕ ਲੈਕਚਰ ਮਾਰਕੀਟਿੰਗ ਐਕਸਪਰਟ ਦਾ, F S S A I licensing ਦਾ ਕਰਵਾਉਣ, ਲਾਇਸੈਂਸ ਵਾਲਿਆਂ ਤੋਂ ਕਿਸੇ ਨੂੰ ਬੁਲਾ ਕੇ ਉਹਨਾਂ ਦਾ ਲੈਕਚਰ ਕਰਵਾਉਂਦੇ ਹਾਂ, ਜਿਹਦੇ ਵਿੱਚ ਉਹਨਾਂ ਨੂੰ ਡਿਟੇਲਸ ਦੱਸਦੇ ਕਿ ਉਹ ਲਾਇਸੈਂਸ ਕਿੱਥੇ ਅਪਲਾਈ ਕਰ ਸਕਦੇ ਆ, ਰਜਿਸਟ੍ਰੇਸ਼ਨ ਕਿੱਦਾਂ ਕਰ ਸਕਦੇ ਆ। F S S A I ਦੀ ਲਾਈ ਰਜਿਸਟ੍ਰੇਸ਼ਨ ਲਈ ਤਾਂ ਫੋਸਕੋਸ ਦੀ ਵੈਬਸਾਈਟ ਹੈ F S S A I ਦੀ, ਫੋਸਕੋਸ dot F S S A I dot G O V dot in, ਉਹ ਉਹਦੇ 'ਤੇ ਅਪਲਾਈ ਕਰਕੇ ਆਪਣਾ ਰਜਿਸਟਰ ਕਰਾ ਸਕਦੇ ਆ।
ਜੀ।
ਰਜਿਸਟ੍ਰੇਸ਼ਨ ਕਰਾਉਣ ਨਾਲ ਵੀ ਆਪਣੇ ਪ੍ਰੋਡਕਟਸ ਅਸੀਂ ਮਾਰਕੀਟ ਦੇ ਵਿੱਚ ਵੇਚ ਸਕਦੇ ਹਾਂ।
ਹੋਰ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ ਅ, ਸੁਣਨ ਵਾਲਿਆਂ ਨੂੰ?
ਅਸੀਂ ਤਾਂ ਅ, ਮੇਰਾ ਜ਼ਿਆਦਾਤਰ ਇਹੀ ਕਹਿਣਾ ਹੈ ਹਰ ਸੁਆਣੀ ਨੂੰ ਜਾਂ ਕਿਸਾਨ ਵੀਰ ਜਿਹੜੇ ਡੇਅਰੀ ਦੇ ਧੰਦੇ ਨਾਲ ਜੁੜੇ ਹੋਏ ਨੇ ਕਿ ਆਪਾਂ ਨੂੰ ਪਤਾ ਕਿ ਬਾਜ਼ਾਰ ਦੇ ਵਿੱਚ ਬਹੁਤ ਹੀ ਅਡਲਟਰੇਟਿਡ, ਡੁਪਲੀਕੇਟ ਮਿਲਕ ਜਿਹੜਾ ਮਿਲ ਰਿਹਾ ਹੈ, ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਜ਼ਿਆਦਾ ਤੋਂ ਜ਼ਿਆਦਾ ਫੈਮਿਲੀਜ਼ ਜਿਹੜੀਆਂ ਸਾਡੇ ਨੇੜੇ ਤੇੜੇ ਹੈਗੀਆਂ, ਉਹਨਾਂ ਨੂੰ ਤਾਜ਼ਾ ਔਰ ਅਨਐਡਲਟਰੇਟਿਡ ਦੁੱਧ ਤੇ ਦੁੱਧ ਤੋਂ ਬਣੇ ਪ੍ਰੋਡਕਟ ਅਸੀਂ ਆਪਣਾ ਇੱਕ ਜਿਵੇਂ ਕਹੀਏ ਕਿ ਅ, ਜ਼ਿੰਮੇਵਾਰੀ ਸਮਝ ਕੇ ਉਹਨਾਂ ਨੂੰ ਪ੍ਰੋਵਾਈਡ ਕਰਾਈਏ।
ਜੀ।
ਠੀਕ ਹੈ, ਬਾਕੀ ਇਹ ਇੱਕ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੋ ਜਾਂਦੀ ਹੈ। ਪ੍ਰੋਡਕਟ ਤਾਂ ਅਸੀਂ ਦੇਣਾ ਹੀ ਹੈ ਕਿਉਂਕਿ ਕਿਸਾਨ ਇੱਕ ਅੰਨਦਾਤਾ ਤੇ ਹੈ ਹੀ ਹੈ। ਦੂਸਰਾ, ਇਹਦੇ ਤੋਂ ਅਸੀਂ ਜਿਹੜਾ ਪਹਿਲੇ ਕਹੀਏ ਕਿ ਸਰਕਾਰ ਦਾ ਜਿਵੇਂ ਮੈਂਡੇਟ ਵੀ ਹੈਗਾ ਕਿ ਕਿਸਾਨਾਂ ਦੀ ਆਏ ਦੁੱਗਣੀ ਕਰਨੀ ਹੈ, ਤੇ ਆਪਣੀ ਇਨਕਮ ਦੇ ਵਿੱਚ ਵੀ ਵਾਧਾ ਪਾ ਸਕਦੇ ਹਾਂ। ਤਾਂ ਇਸ ਤਰ੍ਹਾਂ ਦੇ ਵੈਲਿਊ ਐਡਿਡ ਪ੍ਰੋਡਕਟਸ ਤੁਸੀਂ ਬਣਾਉਣਾ ਸਿੱਖੋ ਔਰ ਇਹਨੂੰ ਵੇਚੋ ਤਾਂ ਕਿ ਵੱਧ ਤੋਂ ਵੱਧ ਤੁਸੀਂ ਆਪਣੀ ਆਮਦਨ ਦੇ ਵਿੱਚ ਮੁਨਾਫਾ ਕਮਾ ਸਕੋ।
ਜੀ, ਬਹੁਤ ਵਧੀਆ ਗੱਲ ਅ, ਮੈਡਮ ਅ, ਪਾਰੁਲ ਗੁਪਤਾ ਜੀ ਤੁਸੀਂ ਦੱਸੀ ਹੈ ਵੀ ਸਾਡੇ ਜਿਹੜੇ ਕਿਸਾਨ ਵੀਰ ਨੇ, ਉਹ ਜੇਕਰ ਸਿੱਧਾ ਦੁੱਧ ਨਾ ਵੇਚਣ ਬਲਕਿ ਆਪਣੇ ਦੁੱਧ ਨੂੰ ਵੈਲਿਊ ਐਡੀਸ਼ਨ ਕਰਕੇ ਉਹ ਵੇਚਣ, ਤਾਂ ਉਹ ਜ਼ਿਆਦਾ ਲਾਹਾ ਲੈ ਸਕਦੇ ਨੇ। ਤੇ ਇਸ ਵਾਸਤੇ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ ਕ੍ਰਿਸ਼ੀ ਵਿਗਿਆਨ ਕੇਂਦਰ ਤੇ, ਆਪਣਾ ਜਿਹੜਾ ਵੀ ਤੁਹਾਡੇ ਨਾਲ ਦਾ ਕ੍ਰਿਸ਼ੀ ਕ੍ਰਿਸ਼ੀ ਵਿਗਿਆਨ ਕੇਂਦਰ ਆ, ਉੱਥੇ ਟ੍ਰੇਨਿੰਗ ਲੈ ਸਕਦੇ ਹੋ ਜਾਂ ਫਿਰ ਇਹਨਾਂ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਇਹ ਤੁਹਾਡੇ ਪਿੰਡ 'ਚ ਆ ਕੇ ਵੀ ਟ੍ਰੇਨਿੰਗ ਦੇ ਦੇਣਗੇ ਤੇ ਦੱਸਣਗੇ ਵੀ ਕਿਵੇਂ ਆਪਾਂ ਇਹਨੂੰ ਆਪਣੇ ਦੁੱਧ ਤੇ ਦੁੱਧ ਦੇ ਪ੍ਰੋਡਕਟਸ ਨੂੰ, ਖਾਸ ਕਰਕੇ ਡੇਅਰੀ ਪ੍ਰੋਡਕਟਸ ਨੂੰ ਆਪਾਂ ਵੈਲਿਊ ਐਡੀਸ਼ਨ ਕਰੀਏ ਤੇ ਉਹਦਾ ਜ਼ਿਆਦਾ ਲਾਹਾ ਲਈਏ, ਬਜਾਏ ਕਿ ਆਪਾਂ ਸਿੱਧਾ ਦੁੱਧ ਵੇਚਣ ਦੇ। ਤੇ ਡਾਕਟਰ ਪਾਰੁਲ ਗੁਪਤਾ ਜੀ, ਤੁਸੀਂ ਸਾਡੇ ਸਟੂਡੀਓ 'ਚ ਆਏ, ਬਹੁਤ ਵਧੀਆ ਜਾਣਕਾਰੀ ਤੁਸੀਂ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ।
ਇਹ ਸੀ ਪ੍ਰੋਗਰਾਮ ਕਿਸਾਨ ਬਾਣੀ।
ਇਸ ਪ੍ਰੋਗਰਾਮ ਦੇ ਪ੍ਰਾਯੋਜਕ ਸਨ ਖੇਤੀ ਤੇ ਕਿਸਾਨ ਭਲਾਈ ਮੰਤਰਾਲਾ, ਭਾਰਤ ਸਰਕਾਰ।